ਲਓ ਵੀ, ਅੱਜ ਪੰਜਾਬ ਨਸਲ ਦਾ ਤੋਹਫਾ ਹੀ ਲਿਆਤਾ ਤੁਹਾਡੇ ਲਈ। ਇੱਕ ਰੰਗੀ ਨੀਲੀ ਘੋੜੀ ਆ। ਮੰਨ ਲਓ ਸੁੰਬ ਸੁੰਬ ਦੇਖੋ, ਗਰਦਨ ਗੁਰਦਨ, ਕੰਨ ਕੰਡੀਸ਼ਨਾਂ ਦੀ ਸਾਰੀ ਦੇਖਿਓ, ਪੂਰੀ ਚੰਗੀ ਆ। ਜਿਹੜੇ ਭਰਾ ਕਹਿੰਦੇ ਹੁੰਦੇ ਨਾ ਮੱਝੂ ਕੇ ਵਾਲੇ ਖਾਨਦਾਨ ਦੀ ਇੱਕ ਰੰਗੀ ਘੋੜੀ ਚਾਹੀਦੀ ਆ, ਤਾਂ ਆਹ ਚੱਕੋ ਮਿੱਤਰੋ ਇੱਕ ਰੰਗੀ ਨੀਲੀ। ਬੁੱਲ ਬੁੱਲ ਵੀ ਸਾਰੇ ਨੀਲੇ ਆ, ਚਾਰੇ ਸੁੰਬ ਕਾਲੇ ਆ, ਕੰਨ ਗਰਦਨ ਦੀ ਵੀ ਚੰਗੀ ਆ, ਮਜ਼ਬੂਤੀ ਵੀ ਸੋਹਣੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ Baba Jita Stud Farm YouTube channel ਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ ਜੀ। ਮਿੱਤਰੋ, ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਆਪਣੇ ਪੰਜਾਬ ਨਸਲ ਦੀ ਘੋੜੀ ਦੀ। ਪੰਜਾਬ ਨਸਲ ਮੱਝੂਕਾ ਖਾਨਦਾਨ, ਮਜ਼ਬੂਤੀ ਵਾਲੇ ਪੱਖੋਂ, ਬਰੀਡਿੰਗ ਵਾਲੇ ਪੱਖੋਂ ਤੇ ਸਵਾਰੀ ਵਾਲੇ ਪੱਖੋਂ, ਜਿਹਨੂੰ ਪੂਰਾ ਆਪਾਂ ਕਹਿ ਸਕਦੇ ਹਾਂ ਜਿਹਨੇ ਲੋਹਾ ਆਪਦਾ ਬਣਵਾਇਆ, ਤੇ ਉਹ ਘੋੜੀ ਲਿਆਇਆ ਤੁਹਾਡੇ ਲਈ। ਪੁੱਠਾ ਪਾਠਾ ਵੀ ਸੋਹਣਾ, ਮੂੰਹ ਮਹਾਂਦਰੇ ਦੀ ਵੀ ਚੰਗੀ ਆ, ਕੰਨ ਕੰਡੀਸ਼ਨ ਦੀ ਵੀ ਚੰਗੀ ਆ। ਦੇਖੋ ਸੱਜਣੋ, ਗਰਦਨ ਗੁਰਦਨ ਦੇਖੋ ਕਿੰਨੀ ਚੰਗੀ ਆ, ਬਾਲ ਭੌਰੀਆਂ ਜਮਾਂ ਸਾਫ। ਸਾਰੀ ਡਿਟੇਲ ਹੀ ਦਵਾਂਗੇ, ਬਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਵਾਲੀ ਕਿੱਲੀ ਨੱਪ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਆਹ ਵੀਡੀਓ ਪਹੁੰਚ ਜੇ, ਤੇ ਜਿਹੜਾ ਵੀ ਪੰਜਾਬ ਨਸਲ ਦੀ ਬਰੀਡਿੰਗ ਲਈ ਘੋੜੀ ਲੱਭਦਾ ਹੋਇਆ ਤਾਂ ਉਹਦੇ ਤਾਈਂ ਆਹ ਪਹੁੰਚ। ਸਵਾਰੀ ਦੀ ਵੀ ਪਾਸ ਆ, ਤੁਰਦੀ ਵੀ ਚੰਗਾ ਤੇ ਕੰਨ ਕੰਨਾਂ ਦੀ ਬਣਤਰਾਂ ਦੀ ਉਹ ਵੀ ਚੰਗੀ ਆ, ਤੇ ਮੇਨ ਗੱਲ ਪੰਜਾਬ ਨਸਲ ਦੀ ਆ। ਤੇ ਅੱਜ ਦੋਸਤੋ ਵੀਡੀਓ ਵੱਲ ਨੂੰ ਚੱਲਦੇ ਆ, ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਆਪਣੇ ਚੈਨਲ ਤੇ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਮਿਲ ਜੂ। ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਘੋੜੀ ਦੀ ਡਿਟੇਲ। ਜਿਵੇਂ ਦੋਸਤੋ ਤੁਹਾਨੂੰ ਪਤਾ ਹੀ ਹੈ, ਇੱਕ ਰੰਗੀ ਨੀਲੀ ਆਪਾਂ ਸਾਰਾ ਦੱਸ ਹੀ ਦਿੱਤਾ ਤੇ ਸਾਹਮਣੇ ਤੁਹਾਡੇ ਦੇਖਦੀ ਵੀ ਹੈ, ਜੋ ਕੋਈ ਦੱਸਣ ਦੀ ਤਾਂ ਲੋੜ ਨਹੀਂ। ਇੱਕ ਰੰਗੀ ਨੀਲੀ ਘੋੜੀ ਆ ਜਿਹੜੀ ਬਾਲ ਭੌਰੀਆਂ ਵੱਲੋਂ ਜਮਾਂ ਸਾਫ਼ ਆ, ਮੱਥੇ ਸਿੰਗਲ ਭੌਰੀ ਆ ਮਿੱਤਰੋ, ਦੇ ਮਨ ਲੱਗੀ ਹੋਈ ਆ, ਤੇ ਗਰਦਨ ਦਾ ਕੁੰਡ ਕੁੰਡ ਦੇਖੋ, ਖੜਨੀ ਖੁੜਨੀ ਬਹੁਤ ਚੰਗੀ। ਜਿਵੇਂ ਮੱਝੂ ਵਾਲੇ ਘੋੜੇ ਆਪਦੇ ਆਪ ਨੂੰ ਦਿਖਾਉਣਾ ਆਉਂਦਾ, ਆਪਾਂ ਕਹਿ ਸਕਦੇ ਹਾਂ ਨਾ, ਆਪਦੇ ਆਪ ਨੂੰ ਉਹਨਾਂ ਨੂੰ ਦਿਖਾਉਣਾ ਆਉਂਦਾ ਵੀ ਹਾਂ ਸਾਡਾ ਬਲੱਡ ਅੱਡ ਦਾ। ਆਮ ਆਪਾਂ ਖੜਾ ਦਈਏ ਮਾਰਵਾੜੀ ਦੇ ਨਾਲ ਤਾਂ ਇਹਦਾ ਰੋਹਬ ਅੱਡ ਪਤਾ ਚੱਲੂ। ਤੇ ਬਾਕੀ ਕੰਨਾਂ ਕੁੰਨਾਂ ਦੀ ਸੁਨੱਖੀ ਹੈ ਦੋਸਤੋ, ਹਿੱਕ ਹੁੱਕ ਦੇਖੋ ਤੁਸੀਂ, ਹਿੱਕ ਵੱਲ ਮਾਰੋ ਨਿਗਾਹ, ਤੇ ਜਿਹੜਾ ਪੈਰ ਦੇਣਾ ਆਪਾਂ ਕਹਿ ਦਿੰਦੇ ਹਾਂ ਚਾਲ ਵਾਲਾ ਪੈਰ ਬਹੁਤ ਸੋਹਣਾ ਦਿੰਦੀ ਆ। ਬਾਕੀ ਲੰਬੀ ਲੰਬੀ ਚੰਗੀ ਆ, ਲੈਂਥ ਦੀ ਸੋਹਣੀ ਆ, ਬਰੀਡਿੰਗ ਲਈ ਵੀ ਚੰਗਾ ਬੱਚਾ ਪੈਦਾ ਕਰੂ। ਖਾਲੀ ਆ ਮੌਕੇ ਤੇ ਘੋੜੀ, ਅੰਦਰ ਦੀ ਕਰਮਜੀਤ ਡਾਕਟਰ ਤੋਂ ਮਿੱਤਰੋ ਚੈੱਕ ਹੋਈ ਆ। ਤੁਸੀਂ ਆਪਦਾ ਡਾਕਟਰ ਜਿਹੜਾ ਮਰਜ਼ੀ ਲਿਆ ਕੇ ਆਪਣੇ ਘਰੇ ਅੰਦਰ ਦੀ ਚੈੱਕ ਕਰਵਾ ਕੇ ਲਿਜਾ ਸਕਦੇ ਆ। ਅੰਦਰ ਦੀ ਆਪਾਂ ਸਾਫ਼ ਆ, ਆਪਣੇ ਡਾਕਟਰ ਸਾਹਿਬ ਕਰਮਜੀਤ ਡਾਕਟਰ ਸਾਹਿਬ ਤੋਂ ਚੈੱਕ ਹੋਈ ਹੋਈ ਆ। ਤੇ ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਸੁੰਬ ਸੁੰਬ ਦੀ ਮਜ਼ਬੂਤੀ ਦੇਖੋ ਕਿੰਨਾ ਜ਼ਿਆਦਾ ਚੰਗਾ। ਖਾਲੀ ਘੋੜੀ ਤਾਂ ਮਿੱਤਰੋ ਆਪਾਂ ਨੀਲੀ ਘੋੜੀ ਆ ਤਾਂ ਮੰਨ ਲਓ ਖਾਲੀ ਆਪਾਂ ਵੀਡੀਓ ਪਾ ਨਹੀਂ ਤਾਂ ਆਪਾਂ ਜੈਰ ਆਏ ਤੋਂ ਮੀਟ ਕਰਾ ਕੇ ਪੰਜ ਦਸ ਦਿਨਾਂ ਤਾਈਂ ਵੀ ਵੀਡੀਓ ਪਾ ਸਕਦੇ ਸੀ। ਪਰ ਰੌਲਾ ਇਹ ਆ ਵੀ ਕਈ ਵਾਰ ਮੱਝੂ ਕੇ ਵਾਲੇ ਘੋੜੀ 'ਚ ਇੱਦਾਂ ਹੋ ਜਾਂਦਾ, ਜ਼ਿਆਦਾਤਰ ਭਰਾਵਾਂ ਦਾ ਹੁੰਦਾ ਵੀ ਅਸੀਂ ਨੀਲੇ ਤੋਂ ਹੀ ਭਰਾਉਣੀ ਆ, ਜਾਂ ਕੋਈ ਆਪਦੇ ਹੋਰ ਘੋੜੇ ਦੀ ਚੁਆਇਸ ਹੁੰਦੀ ਆ, ਜਿਵੇਂ ਪਟਵਾਰੀ ਤੋਂ ਹੋਇਆ, ਦੁੱਲਾ ਹੋਇਆ, ਆਪਣੇ ਬਹੁਤ ਚੰਗੇ ਚੰਗੇ ਘੋੜੇ ਖੜ੍ਹੇ, ਜਾਂ ਕਈ ਵਾਰ ਮਾਰਵਾੜੀ ਨਾਲ ਵੀ ਕਰਾਉਣਾ ਹੁੰਦਾ ਜਦੋਂ ਮੇਲ, ਤਾਂ ਅਗਲੇ ਦੀ ਇੱਕ ਪਰਫੈਕਟ ਚੁਆਇਸ ਹੁੰਦੀ ਹੈ। ਲੈਂਥ ਦੇਖੋ ਮਿੱਤਰੋ, ਵੀ ਯਾਰ ਆਪਾਂ ਆਹ ਘੋੜੇ ਤੋਂ ਮੇਟ ਕਰਾਉਣੀ ਆ, ਤਾਂ ਕਰਕੇ ਆਪਾਂ ਘੋੜੀ ਖਾਲੀ ਹੀ ਵੀਡੀਓ ਪਾ ਰਹੇ ਹਾਂ। ਜਿਹੜੇ ਭਰਾ ਨੇ ਆਪਦੇ ਮਨਪਸੰਦ ਦੇ ਘੋੜੇ ਤੋਂ ਮੇਟ ਕਰਵਾਉਣੀ ਹੋਈ ਤਾਂ ਘੋੜੀ ਦੇਖ ਲਿਓ, ਅੰਦਰ ਦੀ ਸਾਫ਼ ਆ, ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ ਦੋਸਤੋ। ਤੇ ਨੰਬਰ ਆ ਉੱਪਰ ਸਕਰੀਨ ਦੇ ਉੱਤੇ ਚੱਲੀ ਪਏ, ਜਿਹੜੇ ਸੱਜਣ ਦੇ ਪਸੰਦ ਆਈ ਘੋੜੀ ਤਾਂ ਆਹ ਨੰਬਰ ਨੋਟ ਕਰ ਲਿਓ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਆਹ ਦੋ ਨੰਬਰ ਦੋਸਤੋ। ਜਿਹੜੇ ਵੀ ਜਾਣਦੇ ਤੁਹਾਨੂੰ ਡਿਟੇਲ ਚਾਹੀਦੀ ਹੋਈ ਤਾਂ ਫੋਨ ਨੰਬਰ 'ਤੇ ਫੋਨ ਲਾ ਲਿਓ, ਤੇ ਬਾਕੀ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ ਕਿਵੇਂ ਦਾ ਲੱਗਿਆ ਜਾਨਵਰ, ਹੈ ਨਾ। ਤੇ ਇੱਦਾਂ ਦੇ ਹੋਰ ਵੀਡੀਓ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।